ਕਿੰਨੀਆਂ ਬੇਟੀਆਂ ਭੈਣੇ?
ਚਾਰ ਬੇਟੀਆਂ, ਇੱਕ ਬੇਟਾ।
ਆ 20 20 ਹਜ਼ਾਰ ਤਾਂ ਇੱਕ ਵਾਰੀ ਉਵੇਂ ਫੜੋ ਜਿੰਨੇ ਬੇਟੀਆਂ ਆ। 20 20 ਹਜ਼ਾਰ ਆ ਪਿਆਰ ਜਾਨੇ 2 ਲੱਖ ਰੁਪਏ ਦੇ। ਆ ਭੈਣੇ, ਅੱਛਾ ਠੀਕ ਆ।
ਹਾਂ।
ਤੇ ਤੂੰ ਜਦੋਂ ਫਸਟ ਆਈ, ਦੱਸ ਕੀ ਚਾਹੀਦਾ? ਐਕਟਿਵਾ ਚਾਹੀਦੀ ਆ? ਇੱਕ ਇੱਕ ਐਕਟਿਵਾ ਦੇ ਕੇ ਖਾਲਸਾ ਲਿਖ ਆ। ਘਰੇ ਬੱਚੇ ਕੁੜੀਆਂ ਚਾਰਾਂ, ਬੈਟਰੀ ਵਾਲੀ ਐਕਟਿਵਾ ਭੇਜ ਦੇ।
ਬੈਟਰੀ ਵਾਲੀ ਭੇਜ ਦੇ।
ਨਾ ਨਾ, ਝੋਲੀ ਝੋਲੀ ਚ ਨਹੀਂ, ਝੋਲੀ ਚ ਨਹੀਂ। ਇਹ ਮੇਰੇ ਵੱਲੋਂ ਨਹੀਂ ਆ, ਇਹ ਪੰਜਾਬ ਵੱਲੋਂ ਆ। ਮੈਂ ਆ ਗਿਆ, ਸਾਰਾ ਪੰਜਾਬ ਆ ਗਿਆ, ਸਾਰੇ ਆਉਣਗੇ ਵੀਰੇ। ਪੰਜਾਬ ਚੋਂ ਕਮਾਏ ਆ ਤੇ ਪੰਜਾਬ ਵਾਲਿਆਂ ਦੇ ਲਾ ਦਾਂਗੇ, ਕੋਈ ਪਰਵਾਹ ਨਹੀਂ।
ਰੂਪੇ ਬਾਈ ਆ ਜਾ।
ਵੀਰੇ, ਵੀਰੇ,
ਰੂਪੇ,
ਆ ਜਾ ਬਾਈ ਰੂਪੇ।
ਪਿੱਛੇ ਹੋ ਜਾਓ ਜਾਂ ਤਾਂ ਆਪਾਂ
ਕੀ ਹੁਣ ਮੈਨੂੰ ਦੱਸੋ ਕੀ ਹੋਇਆ?
ਆਪਾਂ ਪਰਲੇ ਪਾਸੇ ਹੋ ਜਾਓ।
ਪਰਲੇ ਪਾਸੇ ਕੋਈ ਗੱਲ ਨਹੀਂ, ਥੱਲੇ ਲੰਘ ਜਾਓ, ਥੱਲੇ ਦੀ ਲੰਘ ਜਾਓ।
ਤੇ 23 ਚ ਪੂਰੇ
ਬਾਈ ਇਧਰ ਨਾ ਕੈਮਰਾ, ਕਿਰਪਾ ਕਰਕੇ ਬਾਈ।
ਇੰਦਰਜੀਤ ਇਹ
ਬਾਈ ਜੀ ਮਾੜੇ ਕੈਮਰਾ, ਕਿਰਪਾ ਕਰਕੇ ਇੱਧਰ ਨੂੰ ਹੋ ਜਾਓ।
ਖੜ ਜਾ, ਖੜ ਜਾ, ਖੜ ਜਾ ਰੂਪੇ।
ਉਹ ਉਧਰਲੇ ਪਾਸੇ ਲੰਘ ਜਾਓ, ਉਧਰ ਉਧਰਲੇ ਪਾਸੇ ਹੋ ਜਾਓ
ਕਿੰਨਾ?
ਮੈਨੂੰ
ਭਾਜੀ, ਉਧਰ ਪਰਲੇ ਪਾਸੇ ਚੱਲ ਜਾਓ ਭਾਜੀ ਤੁਸੀਂ ਪਲੀਜ਼।
ਇਹ ਪਹਿਲਾਂ ਇੱਕ,
ਬਾਈ ਉਹ ਕੈਮਰੇ ਆ ਯਾਰ, ਕਰ ਲੈਣ ਦੋ।
ਕੈਮਰੇ ਲੱਗਣੇ ਨਾ ਬਾਈ, ਫਰੇਮ ਨਹੀਂ ਨਾ ਬਣਨਾ।
ਹਾਂ
ਇਹ ਪਹਿਲਾਂ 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 ਤੁਸੀਂ ਪੜੋ, ਤੁਹਾਡੇ ਆ ਤੁਸੀਂ ਪੜੋ ਪਹਿਲਾਂ ਤਾਂ ਨਹੀਂ, ਪਹਿਲਾਂ ਬੱਚਿਆਂ ਨੂੰ। ਇਹ ਆ ਕਿੰਨਾ 20,000 ਆ ਨਾ?
ਹਾਂ ਹਾਂ,
ਆ 20 20,000 ਤਾਂ ਇੱਕ ਵਾਰੀ ਉਵੇਂ ਫੜੋ ਜਿੰਨੇ ਬੇਟੀਆਂ ਇਹ ਸਾਰੇ। ਇਹ 20 20,000।
ਆ ਜਾਓ, ਆ ਜਾਓ
ਤੁਸੀਂ ਬਾਈ ਜੀ ਪਿੱਛੇ ਹੋ ਜਾਓ ਤੁਸੀਂ
ਅੱਛਾ,
ਬਾਈ, ਕਿਰਪਾ ਕਰਕੇ ਯਾਰ ਬਾਈ ਬਣ ਕੇ।
ਹੋ।
ਇਹ ਆ 20 20,000 ਆ ਪਿਆਰ, ਠੀਕ ਆ? ਕੋਈ ਹਾਂ ਓਏ ਰੋਣਾ ਰੋਣਾ ਨਹੀਂ ਪੁੱਤ, ਓਏ ਰੋਣਾ ਨਹੀਂ।
ਬੱਚੀ ਰੋ ਰਹੀ ਆ, ਬੱਚੀ ਰੋ ਰਹੀ ਆ।
ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ। ਰੋਣਾ ਨਹੀਂ, ਰੋਣਾ ਨਹੀਂ, ਇੱਧਰ ਰੋਣਾ ਨਹੀਂ, ਮੇਰੀ ਗੱਲ ਸੁਣ।
ਇਹਨਾਂ ਦਾ ਸੱਚ ਡੈਡੀ ਸੀ ਨਾ, ਮਸ਼ੀਨ ਥੱਲੇ ਆ ਗਿਆ ਸੀ ਨਾ ਤੇ ਪੂਰਾ ਹੋ ਗਿਆ ਵਿਚਾਰਾ।
ਹਾਂ,
ਇਹ ਪੰਜ
ਇਹ ਇਕੱਲਾ ਪਰਿਵਾਰ ਆ। ਕਿੰਨੀਆਂ ਬੇਟੀਆਂ ਭੈਣੇ?
ਪੰਜ ਲੜਕੀਆਂ, ਚਾਰ ਲੜਕੀਆਂ, ਇੱਕ ਲੜਕਾ ਵਿੱਚ ਨਿੱਕਾ ਜਿਹਾ।
ਚਾਰ ਬੇਟੀਆਂ, ਇੱਕ ਬੇਟਾ। ਛੋਟਾ ਬੇਟਾ।
ਜਾਨੇ 2 ਲੱਖ ਰੁਪਇਆ ਦੇ। ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ। ਵੀਰੇ ਆਏ ਆ ਨਾ, ਖੁਸ਼ ਹੋ, ਖੁਸ਼ ਹੋ, ਖੁਸ਼ ਹੋ ਮੇਰਾ ਪੁੱਤ, ਖੁਸ਼ ਹੋ।
ਕੋਈ ਗੱਲ ਨਹੀਂ।
ਚੱਲ ਚੱਲ, ਭਲੇ ਭਲੇ ਸੋਹਣਿਆ, ਕਰ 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 ਕਿਆ ਹਾਂ, ਕਰ ਕਰ ਕਰ।
ਸਤਿ ਸ੍ਰੀ ਅਕਾਲ।
ਹਾਂ, ਲੰਮੀਆਂ ਉਮਰਾਂ ਦਾਤਾ ਵਾਹਿਗੁਰੂ ਵਾਹਿਗੁਰੂ। ਹੁਸ਼ਿਆਰ, ਫਸਟ ਫਸਟ ਹੋਣਾ, ਫਸਟ।
ਭਾਜੀ ਤੁਹਾਡਾ ਧੰਨਵਾਦ ਜੀ, ਤੁਸੀਂ ਛੋਟੀ
ਉਹ 2 ਲੱਖ ਰੁਪਇਆ।
ਆ ਫੜਾਓ, ਫੜ ਲਓ।
ਇਹ ਕਿੰਨਾ?
ਆ ਲੱਖ ਹੋਰ ਦਿਓ, ਲੱਖ।
3
ਆ ਭੈਣੇ
ਖੜ ਜਾ,
9 10 ਲੱਖ ਰੁਪਇਆ, ਲੱਖ ਹੋਰ ਦਿਓ।
ਦੇ ਰਿਹਾ ਵੀਰੇ, ਦੇ ਰਿਹਾ।
ਉਹਦੀ ਝੋਲੀ ਕਰ ਲਾ ਝੋਲੀ।
ਨਾ ਨਾ, ਝੋਲੀ ਝੋਲੀ ਚ ਨਹੀਂ, ਝੋਲੀ ਚ ਨਹੀਂ। ਇਹ ਮੇਰੇ ਵੱਲੋਂ ਨਹੀਂ ਆ, ਇਹ ਪੰਜਾਬ ਵੱਲੋਂ ਆ। ਮੈਂ ਆ ਗਿਆ, ਸਾਰਾ ਪੰਜਾਬ ਆ ਗਿਆ, ਸਾਰੇ ਆਉਣਗੇ, ਠੀਕ ਆ? ਆ 20 20,000 ਸਾਰਿਆਂ ਨੂੰ ਆ ਗਿਆ ਨਾ? ਇਹ ਪਿਆਰ ਆ, ਠੀਕ ਆ?
ਬਸ।
ਤੇ ਖੁਸ਼ ਰਹਿਣਾ, ਮਜਬੂਰੀਆਂ ਸਾਰਾ ਕੁਝ ਬੰਦੇ ਤੇ ਆਉਂਦੀਆਂ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਕੋਈ ਨਹੀਂ। ਰੋਨੀ ਕਿਉਂ ਕਮਲੀਏ? ਪਹਿਲਾਂ ਇੱਧਰ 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 ਆ, ਇੱਧਰ ਆ, ਇੱਧਰ ਆ, ਇੱਧਰ ਇੱਧਰ ਇੱਧਰ।
ਰੋਣਾ ਨਹੀਂ
ਪਹਿਲਾਂ ਆਪਾਂ ਮੇਰੀ ਗੱਲ, ਆਪਾਂ ਪਤਾ ਕਿਹਦੇ ਬੱਚੇ ਆ? ਗੁਰੂ ਗੋਬਿੰਦ ਸਿੰਘ ਦੇ। ਠੀਕ ਆ, ਕਹੋ ਬੋਲੇ ਸੋ ਨਿਹਾਲ। ਹਲੋ ਹਲੋ ਹਲੋ, ਵਾਹਿਗੁਰੂ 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 ਵਾਹਿਗੁਰੂ। ਆ ਭੈਣੇ, ਅੱਛਾ ਠੀਕ ਆ। Hello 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 hello, ਠੀਕ ਆ।
ਠੀਕ ਹੈ ਬੀਬੀ, ਹੋਰ ਵੀ ਤੁਹਾਡੇ ਨਾਲ ਹੈ ਜਿੰਨੇ ਕੁ ਜੋਗੇ ਹੈ। ਸਾਡੀ ਟੀਮ ਤੁਹਾਡਾ ਨੰਬਰ ਨੋਟ ਕਰ ਲੂਗੀ। ਹਾਂ ਠੀਕ ਹੈ ਬੀਬੀ, ਠੀਕ ਹੈ, ਪਰਵਾਹ ਨਹੀਂ ਮਾਰਨੀ, ਰੋਣਾ ਨਹੀਂ ਹੈ ਨਾਲੇ ਮਹਾਰਾਜ ਮਹਾਰਾਜ ਤੇ ਮੰਗਣਾ ਬਸ।
ਹਾਂ, ਖੁਸ਼, ਚੜ੍ਹਦੀ ਕਲਾ। ਨਾਨਕ ਨਾਮ, ਨਾਨਕ ਨਾਮ ਤੇਰੇ ਭਾਣੇ। ਠੀਕ ਆ, ਜਦੋਂ ਉਹ ਆਪਣੇ ਨਾਲ ਆ ਨਾ, ਆਪਾਂ ਨਾਲ ਵਾਰੇ ਨਿਆਰੇ ਆ। ਤੇ ਤੂੰ ਜਦੋਂ ਫਸਟ ਆਈ, ਇਹਦਾ ਨੰਬਰ ਲਿਖ ਕੇ ਜਾਣਾ। ਜਦੋਂ ਗੁੜੀਆ ਫਸਟ ਆਈ, ਦੱਸ ਕੀ ਚਾਹੀਦਾ?
ਗੈਂ ਦੀ ਲੋੜ ਤਾਂ ਨਹੀਂ ਹੈ? ਮੱਝ ਦੀ, ਗੈਂ ਦੀ
ਕੀ ਚਾਹੀਦਾ? ਐਕਟਿਵਾ ਚਾਹੀਦੀ ਆ। ਇੱਕ ਇੱਕ ਐਕਟਿਵਾ ਦੇ ਕੇ ਖਾਲਸਾ ਲਿਖ ਆ। ਘਰੇ ਬੱਚੇ ਕੁੜੀਆਂ ਚਾਰਾਂ ਬੈਟਰੀ ਵਾਲੀ ਐਕਟਿਵਾ ਭੇਜ ਦੇ।
ਬੈਟਰੀ ਵਾਲੀ ਭੇਜ ਦੇ।
ਪੜਨ ਜਾਂਦੇ ਆ, ਪੜਨ ਜਾਂਦੇ।
ਚਲੋ ਜੀ, ਚਲੋ ਚਲੋ।
ਠੀਕ ਆ।
ਇਹ ਮੇਰੀ ਸਾਰੀ ਟੀਮ ਆ ਗਈ, ਸਾਰਾ ਪੰਜਾਬ ਆਊਗਾ। ਸੋ ਮੈਂ ਇੱਕੋ ਇੱਕੋ ਅਪੀਲ ਕਰਦਾ, ਇੱਕ ਇੱਕ ਰੁਕ ਜਾਓ, ਰੁਕ ਜਾਓ, ਬ੍ਰੇਕਾਂ ਲਾ ਲਓ, ਇੱਕ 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 ਵਾਰੀ ਬੋਲ।
ਜੀ ਜੀ,
ਮੈਂ ਇੱਕੋ ਅਪੀਲ ਕਰਦਾ ਵੀ ਆਪਾਂ ਜੋ ਵੀ ਪਿੰਡਾਂ 'ਚ ਰੈਸਕਿਊ ਕਰ ਰਹੇ ਆ, ਸਾਰਾ ਕੁਝ ਕਰ ਰਹੇ ਆ, ਬਹੁਤ ਵਧੀਆ। ਹੁਣ ਜਿੰਨੇ ਘਰ ਕੱਢੇ ਜਾਂਦੇ ਆਪਾਂ ਓਨੇ ਘਰ ਕੱਢੀਏ, ਠੀਕ ਆ। ਹੁਣ ਕੁਝ ਜਾਣਾ ਤਾਂ ਨਹੀਂ ਨਾ?
ਬਿਲਕੁਲ ਠੀਕ। ਨਹੀਂ ਨਹੀਂ, ਇੱਥੇ ਮੈਂ ਇੱਕ ਦੋ ਚੀਜ਼ਾਂ ਇਹ ਨੇ, ਬਹੁਤ ਕੁਛ ਇੱਕ ਲੋਕ ਸਵਾਲ ਚੁੱਕ ਰਹੇ ਸੀ, ਪਰ ਗਿੱਪੀ ਹੁਣਾਂ ਨੇ ਬੜੀ ਵਧੀਆ ਗੱਲ ਕਹੀ।
ਬਸ ਠੀਕ ਆ, ਹੋਰ ਘਰ ਪਤਾ ਨਾ।
ਕਹਿੰਦੇ ਕਿ
ਹਾਂ, ਗਿੱਪੀ ਗਰੇਵਾਲ, ਗਿੱਪੀ ਗਰੇਵਾਲ ਇਜ਼ ਵੱਡਾ ਭਰਾ, ਠੀਕ ਆ, ਬਹੁਤ ਘੈਂਟ।
ਉਹਨਾਂ ਨੇ ਕਿਹਾ ਕਿ ਮਨਕੀਰਤ ਹੋਣੀ ਜੇਬ ਚੋਂ ਕੱਢ ਕੇ ਪੈਸੇ ਲਾ ਰਹੇ, ਉਹ ਬੰਦਾ ਲਾ ਰਿਹਾ, ਕਹਿੰਦੇ ਕਿ ਸਵਾਲ ਚੁੱਕਣ ਦਾ ਵੇਲਾ ਨਹੀਂ ਹੈ, ਸਾਨੂੰ ਸਾਰਿਆਂ ਨੂੰ ਮਦਦ ਕਰਨੀ ਚਾਹੀਦੀ ਹੈ ਪੰਜਾਬ
ਵੀਰੇ, ਪੰਜਾਬ ਚੋਂ ਕਮਾਏ ਆ ਤੇ ਪੰਜਾਬ ਵਾਲਿਆਂ ਤੇ ਲਾ ਦਾਂਗੇ, ਕੋਈ ਪਰਵਾਹ ਨਹੀਂ।
ਠੀਕ ਹੈ।